ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ ਤੁਹਾਡਾ ਮੇਰੀ YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ Frankfurt ਸਿਟੀ ਦੇ ਮੇਨ ਟਾਵਰ ਤੇ। ਤੇ ਅੱਜ ਆਪਾਂ ਵੇਖਦੇ ਹਾਂ ਇੱਥੋਂ ਦਾ ਮੇਨ ਟਾਵਰ। ਤੇ ਇਹ ਵੀ ਇੱਕ ਜਿੱਦਾਂ ਇੱਥੋਂ ਦੇ ਟੂਰਿਸਟ ਪਲੇਸਿਸ ਦੇ ਵਿੱਚੋਂ ਬਹੁਤ ਹੀ ਸਪੈਸ਼ਲ ਪਲੇਸ ਆ। ਤੇ ਇਹ Frankfurt ਸਿਟੀ ਦੀ ਸਭ ਤੋਂ ਟੋਲੈਸਟ ਬਿਲਡਿੰਗ ਆ, ਸਭ ਤੋਂ ਉੱਚੀ ਬਿਲਡਿੰਗ ਆ। ਤੇ ਇੱਥੋਂ ਆਪਾਂ ਸਾਰਾ ਸ਼ਹਿਰ ਵੇਖ ਸਕਦੇ ਹਾਂ, ਬਹੁਤ ਹੀ ਸੋਹਣਾ ਵਿਊ ਹੁੰਦਾ ਵਾ। ਤੇ ਅੱਜ ਆਪਾਂ ਵੇਖਣ ਜਾ ਰਹੇ ਹਾਂ ਮੇਨ ਟਾਵਰ ਨੂੰ। ਤੇ ਮੇਨ ਟਾਵਰ, ਇਸ ਟਾਵਰ ਦਾ ਨਾਮ ਇਸ ਕਰਕੇ ਆ ਕਿਉਂਕਿ ਇਹ ਵੀ ਮੇਨ ਰਿਵਰ ਦੇ ਬਿਲਕੁਲ ਕਲੋਜ਼ ਆ ਤੇ ਇਸ ਕਰਕੇ ਇਹਨੂੰ ਮੇਨ ਟਾਵਰ ਦਾ ਨਾਮ ਦਿੱਤਾ ਗਿਆ ਵਾ। ਤੇ ਲਓ ਜੀ, ਆਪਾਂ ਚੱਲਦੇ ਹਾਂ। ਉਹ ਸਾਹਮਣੇ ਆਪਾਂ ਨੂੰ ਵਿਖਾਈ ਦੇ ਰਹੀਆਂ ਕਾਫੀ ਉੱਚੀਆਂ ਬਿਲਡਿੰਗਸ ਤੇ ਉਹ ਸਾਹਮਣੇ ਆ ਜੀ ਮੇਨ ਇੱਥੋਂ ਦਾ ਟਾਵਰ। ਤੇ ਇਹ ਜਿਹੜੀ ਬਿਲਡਿੰਗ ਆ, ਇਹ 200 ਮੀਟਰ ਆ ਤੇ 54 ਫਲੋਰ ਇਹਦੇ ਆ, ਗਰਾਊਂਡ ਫਲੋਰ, ਅੰਡਰਗਰਾਊਂਡ, ਤੇ ਦੋ ਫਲੋਰ ਜਿਹੜੇ ਆ ਉਹ ਪਬਲਿਕ ਵਾਸਤੇ ਇਹਨਾਂ ਨੇ ਓਪਨ ਕੀਤੇ ਆ। ਆਪਾਂ ਜਾ ਕੇ ਉਹਨੂੰ ਵੇਖ ਸਕਦੇ ਆ ਤੇ ਸਿਟੀ ਨੂੰ ਵੇਖ ਕੇ ਐਕਸਪਲੋਰ ਕਰ ਸਕਦੇ ਆ। ਬਹੁਤ ਹੀ ਸੋਹਣਾ ਵਿਊ ਹੁੰਦਾ ਵਾ। ਤੇ ਇਹਦੀ ਜਿਹੜੀ ਜਰਮਨੀ ਦੀਆਂ ਚਾਰ ਟੋਲੈਸਟ ਬਿਲਡਿੰਗਸ ਆ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਆ, Frankfurt ਸਿਟੀ ਦਾ ਮੇਨ ਟਾਵਰ। ਤੇ 360 ਡਿਗਰੀ ਦਾ ਵਿਊ ਇਹ ਸਾਨੂੰ ਸਕਾਈਲਾਈਨ ਦਾ ਇੱਕ ਨਵੇਂ ਐਂਗਲ 'ਚ ਵਿਖਾਉਂਦਾ ਵਾ ਤੇ ਇੱਥੋਂ ਬਹੁਤ ਹੀ ਸੋਹਣਾ ਵਿਊ ਵੇਖਣ ਨੂੰ ਮਿਲਦਾ ਵਾ। ਤੇ ਚਲੋ ਜੀ, ਆਪਾਂ ਚੱਲਦੇ ਹਾਂ। ਤੇ ਇਹ ਜਿਹੜਾ ਮੇਨ ਟਾਵਰ ਆ Frankfurt ਸਿਟੀ ਦਾ, ਇਹਦੇ 56 ਫਲੋਰ ਆ ਤੇ ਇਹ ਇੱਕ ਹਾਈਐਸਟ ਵਿਊ ਪੁਆਇੰਟ ਕਹਿ ਸਕਦੇ ਆ Frankfurt ਦਾ। ਤੇ ਇੱਥੋਂ ਪੈਨੋਰਾਮਿਕ ਵਿਊਜ਼ ਮਿਲਦੇ ਆ ਇਸ ਵਾਈਬ੍ਰੈਂਟ ਸਿਟੀ Frankfurt ਦੇ। ਤੇ ਇਹਨੂੰ ਆਪਾਂ ਰੂਫਟੌਪ ਵੀ ਕਹਿ ਸਕਦੇ ਆ। ਜਰਮਨੀ ਦਾ ਸਭ ਤੋਂ ਉੱਚੀਆਂ ਬਿਲਡਿੰਗਸ ਆ ਤਿੰਨ ਚਾਰ ਜਰਮਨੀ ਦੀਆਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਬਿਲਡਿੰਗ ਆ ਜਿਹਨੂੰ Frankfurt ਦਾ ਮੇਨ ਟਾਵਰ ਕਹਿ ਦਿੰਦੇ ਆ। ਤੇ ਇਹਨੂੰ ਇੰਗਲਿਸ਼ ਦੇ ਵਿੱਚ ਹੈਲੇਬਾ ਵੀ ਕਹਿੰਦੇ ਆ। ਤੇ ਹੈਲੇਬਾ ਦਾ ਮਤਲਬ ਮੈਂ ਸਰਚ ਕੀਤਾ, ਕੋਈ ਇਹਨਾਂ ਦੀ ਬੈਂਕ ਆ ਜਿਹਨੇ ਮਤਲਬ ਜਿਹਦੇ ਨਾਮ ਤੋਂ ਇਹਨਾਂ ਨੇ ਇਹਦਾ ਨਾਮ ਰੱਖਿਆ ਤੇ ਉਹਨੂੰ ਇੰਗਲਿਸ਼ ਦੇ ਵਿੱਚ ਹੈਲੇਬਾ ਕਹਿੰਦੇ ਆ। ਤੇ ਵੈਸੇ ਇਹਨੂੰ ਮੇਨਲੀ ਲੋਕ ਮੇਨ ਟਾਵਰ ਕਹਿ ਦਿੰਦੇ ਆ, ਪਰ ਇਹਦਾ ਜਿਹੜਾ ਸੈਕਿੰਡ ਨੇਮ ਆ ਉਹ ਆਪਾਂ ਹੈਲੇਬਾ ਵੀ ਕਹਿ ਸਕਦੇ ਆ। ਤੇ ਇੱਥੋਂ ਦੀ ਕੋਈ ਬੈਂਕ ਆ ਜਿਹਦੇ ਨਾਮ ਤੇ ਇਹਨਾਂ ਨੇ ਇਹ ਬਿਲਡਿੰਗ ਬਣਾਈ ਸੀ। ਤੇ ਜਿਹੜਾ ਇਹਦਾ ਕੰਸਟਰਕਸ਼ਨ ਦਾ ਕੰਮ ਸਟਾਰਟ ਹੋਇਆ ਸੀਗਾ ਜੀ, ਉਹ ਹੋਇਆ ਸੀ ਅਕਤੂਬਰ 18, 1996 ਦੇ ਵਿੱਚ ਤੇ ਇਹ ਕੰਪਲੀਟ ਹੋ ਗਿਆ ਸੀ ਮਾਰਚ 1999 ਦੇ ਵਿੱਚ। ਤੇ ਫਿਰ ਇਹਨਾਂ ਨੇ 1999 ਦੇ ਵਿੱਚ ਇਹਨੂੰ ਓਪਨ ਕਰ ਦਿੱਤਾ ਸੀਗਾ ਤੇ ਇਹਦੀ ਜਿਹੜੀ ਕੁੱਲ ਲਾਗਤ ਆ ਉਹ 700 ਮਿਲੀਅਨ ਯੂਰੋ ਆਈ ਸੀ ਬਣਨ ਤੇ। ਤੇ ਉਸ ਤੋਂ ਬਾਅਦ ਇਹ ਪਬਲਿਕ ਵਾਸਤੇ ਕਦੋਂ ਵੇਖਣ ਵਾਸਤੇ ਓਪਨ ਕੀਤਾ ਗਿਆ, ਉਹ ਡੇਟ ਹੈਗੀ ਆ ਜੀ 28 ਜਨਵਰੀ 2000 ਨੂੰ ਇਹ ਲੋਕਾਂ ਵਾਸਤੇ ਓਪਨ ਕਰ ਦਿੱਤਾ ਗਿਆ ਸੀਗਾ। ਤੇ ਇਹਦੇ ਟੋਟਲ ਫਲੋਰ ਹੈਗੇ ਆ 56 ਤੇ ਬਹੁਤ ਹੀ ਸੋਹਣਾ ਇਹਦਾ ਨਜ਼ਾਰਾ ਵਾ। ਤੇ ਹੁਣ ਆਪਾਂ ਅੰਦਰ ਜਾਂਦੇ ਆ। ਇਹਦੀ ਜਿਹੜੀ ਵੇਖਣ ਵਾਸਤੇ ਟਿਕਟ ਹੈਗੀ ਆ, ਉਹ ਹੈਗੀ ਸਿਰਫ 9 ਯੂਰੋ ਦੀ। 9 ਯੂਰੋ ਦੇ ਕੇ ਤੇ ਆਪਾਂ ਟਿਕਟ ਲੈ ਕੇ ਤੇ ਇੱਕ ਜਿੱਦਾਂ ਕਹਿ ਸਕਦੇ ਆ ਲਿਫਟ ਦੇ ਥਰੂ 30-40 ਸੈਕਿੰਡ ਦੇ ਵਿੱਚ ਹੀ ਆਪਾਂ ਅੱਪਰ ਫਲੋਰ ਤੇ ਪਹੁੰਚ ਜਾਂਦੇ ਆ ਤੇ ਉੱਥੇ ਜਾ ਕੇ ਵੇਖਦੇ ਆ ਇਹਦਾ ਵਿਊ। ਤੇ ਹੁਣ ਆਪਾਂ ਚੱਲਦੇ ਆ ਜੀ ਇਹ ਟਾਵਰ ਦੇ ਅੰਦਰ ਜਿਹੜੇ ਗਰਾਊਂਡ ਫਲੋਰ ਬਣੇ ਆ ਤੇ ਉੱਥੇ ਜਾ ਕੇ ਆਪਾਂ ਜਿਹੜੀ ਸਿਕਿਉਰਿਟੀ ਚੈੱਕ ਹੁੰਦੀ ਆ, ਆਪਣੀ ਟਿਕਟ ਜਿੱਦਾਂ ਆਪਾਂ ਲੈਂਦੇ ਆ ਤੇ ਫੋਨ ਵਗੈਰਾ ਦੀ ਥੋੜ੍ਹੀ ਬਹੁਤ ਚੈਕਿੰਗ ਹੁੰਦੀ ਆ ਤੇ ਫਿਰ ਆਪਾਂ ਨੂੰ ਉਹ ਅੱਗੇ ਜਾਣ ਦਿੰਦੇ ਆ। ਤੇ ਹੁਣ ਆਪਾਂ ਅੰਦਰ ਜਾ ਕੇ ਤੇ ਟਿਕਟ ਲੈਂਦੇ ਆ। ਤੇ ਟਿਕਟ ਹੈਗੀ ਆ ਸਾਰੀ ਜੀ 9 ਯੂਰੋ ਦੀ, ਸਿਰਫ 9 ਯੂਰੋ ਦੀ ਟਿਕਟ ਆ। ਤੇ 9 ਯੂਰੋ ਦੀ ਟਿਕਟ ਲੈ ਕੇ ਆਪਾਂ ਇਸ ਮੇਨ ਟਾਵਰ ਨੂੰ ਵੇਖ ਸਕਦੇ ਆ। ਤੇ ਹੁਣ ਉਹ ਉੱਪਰ ਪੌੜੀਆਂ ਚੜ੍ਹ ਕੇ ਆਪਾਂ ਟਿਕਟ ਲੈ ਕੇ ਅੰਦਰ ਆ ਗਏ ਆ ਤੇ ਪੌੜੀਆਂ ਚੜ੍ਹ ਕੇ ਅੱਗੇ ਲਿਫਟ ਆ। ਲਿਫਟ ਥਰੂ ਜਿੱਦਾਂ 8 ਤੋਂ 10 ਜਾਣੇ ਇੱਕ ਟਾਈਮ ਲਿਫਟ ਦੇ ਵਿੱਚ ਆਪਾਂ ਜਾ ਸਕਦੇ ਆ ਉੱਪਰ ਇਹਦੇ ਮੇਨ ਟਾਵਰ ਤੇ। ਤੇ ਸਭ ਤੋਂ ਜਿਹੜੀ ਇਹਦੀ ਐਂਡਲੀ ਫਲੋਰ ਆ, ਐਂਡਲਾ ਜਿਹੜਾ ਇਹਦਾ ਟੌਪ ਰੂਫ ਕਹਿ ਸਕਦੇ ਆ, ਤੇ ਉਹ ਜਿੱਦਾਂ ਪਬਲਿਕ ਵਿਊ ਵਾਸਤੇ ਇਹਨਾਂ ਨੇ ਛੱਡਿਆ ਵਾ ਤੇ ਉੱਥੋਂ ਸਾਰੇ ਹੀ ਸ਼ਹਿਰ ਦਾ ਬਹੁਤ ਸੋਹਣਾ ਵਿਊ ਦਿਖਦਾ ਵਾ। ਤੇ ਹੁਣ ਆਪਾਂ ਆ ਗਏ ਆ ਜੀ ਉੱਪਰ ਤੇ ਇਹ ਆ ਜੀ Frankfurt ਸਿਟੀ ਦਾ ਮੇਨ ਟਾਵਰ। ਤੇ ਇਹ ਸੈਲਾਨੀਆਂ ਵਾਸਤੇ ਇੱਕ ਸਪੈਸ਼ਲ ਥਾਂ ਵਾ, ਜਿੱਦਾਂ ਲਵ ਲੌਕ ਬ੍ਰਿਜ ਹੋ ਗਿਆ, ਮਾਈਨਸ ਨਦੀ ਹੋ ਗਈ, ਮੇਨ ਜਿਹੜੀ ਇੱਥੋਂ ਦੀ ਰਿਵਰ ਆ, ਉੱਦਾਂ ਹੀ ਇਹ ਜਿਹੜਾ ਟਾਵਰ ਹੈ, ਇਹ ਸਭ ਤੋਂ ਉੱਪਰ ਜਿਹੜਾ ਐਂਟੀਨਾ ਵਾ ਇਹਦਾ, ਇਹ ਜਿੱਦਾਂ 240 ਮੀਟਰ ਆ ਐਂਟੀਨਾ ਸਪਾਇਰ ਜਿਹੜੀ ਆ।
ਤੇ 787 ਫੁੱਟ ਉਚਾਈ ਆ ਇਹਦੀ। ਤੇ ਇਹ ਮੇਨ ਬਿਲਕੁਲ ਸਿਟੀ ਦੇ ਸੈਂਟਰ 'ਚ ਪੈ ਜਾਂਦਾ ਵਾ ਤੇ ਇਹ ਸਕਾਈਲਾਈਨ ਦਾ ਆਪਾਂ ਨੂੰ ਇੱਕ ਵੱਖਰਾ ਜਿਹਾ ਵਿਊ ਦਿੰਦਾ ਵਾ। 360 ਡਿਗਰੀ ਵਿਊ ਆਪਾਂ ਇੱਕ ਨਵੇਂ ਤਰੀਕੇ ਦੇ ਨਾਲ ਵੇਖ ਸਕਦੇ ਹਾਂ ਤੇ ਸਾਰਾ ਹੀ ਜਿਹੜਾ ਸਿਟੀ ਦਾ ਵਿਊ ਆ, ਬਹੁਤ ਹੀ ਮਜ਼ਾ ਆਉਂਦਾ ਵਾ ਜਦੋਂ ਆਪਾਂ ਉੱਪਰ ਜਾ ਕੇ ਸਾਰੇ ਸ਼ਹਿਰ ਨੂੰ ਵੇਖਦੇ ਹਾਂ। ਤੇ ਸਾਹਮਣੇ ਜਿੱਦਾਂ ਆਪਾਂ ਘਰ ਵੇਖਣ ਦੇ ਆ, ਇੰਨੇ ਛੋਟੇ ਛੋਟੇ ਦਿਖਦੇ, ਉਹ ਸਾਹਮਣੇ ਇੱਥੋਂ ਦਾ ਮੇਨ ਸਟੇਸ਼ਨ ਆ Bahnhof Frankfurt city ਦਾ, ਜਿਹੜਾ ਮੇਨ ਜਿੱਦਾਂ ਟ੍ਰੇਨਾਂ ਦਾ ਸਟੇਸ਼ਨ ਆ, ਜਿੱਥੇ ਦੂਜੀਆਂ ਕੰਟਰੀਜ਼ ਤੋਂ ਵੀ ਟ੍ਰੇਨਾਂ ਆਉਂਦੀਆਂ ਵਾ ਤੇ ਇੱਥੋਂ ਵੀ ਜਾਂਦੀਆਂ ਵਾ। ਤੇ ਤੁਸੀਂ ਜਿੰਨਾ ਟਾਈਮ ਮਰਜ਼ੀ ਇੱਥੇ ਰੁਕ ਸਕਦੇ ਹੋ, ਅੱਧਾ ਘੰਟਾ, 15 ਮਿੰਟ, 20 ਮਿੰਟ ਤੁਸੀਂ ਇਹ ਨਜ਼ਾਰਾ ਲੈ ਸਕਦੇ ਹੋ। ਸਾਹਮਣੇ ਉਹ ਮਾਈਨ ਨਦੀ ਆ ਤੇ ਬਿਲਕੁਲ ਨਦੀ ਦੇ ਨਜ਼ਦੀਕ ਹੀ ਆ ਤੇ ਇਸੇ ਕਰਕੇ ਇਹਦਾ ਮੇਨ ਨਦੀ ਦੇ ਕੋਲ ਹੋਣ ਕਰਕੇ ਇਹਦਾ ਨਾਮ ਜਿਹੜਾ ਵਾ ਉਹ ਮੇਨ ਟਾਵਰ ਆ। ਤੇ ਬੜਾ ਹੀ ਵਧੀਆ ਵਿਊ ਸੀਗਾ, ਸਾਰੀ ਸਿਟੀ ਨੂੰ ਆਪਾਂ ਵੇਖ ਸਕਦੇ ਹਾਂ, ਐਕਸਪਲੋਰ ਕਰ ਸਕਦੇ ਹਾਂ। ਤੇ ਫਿਰ ਆਪਾਂ 15 ਤੋਂ 20 ਮਿੰਟ ਉੱਥੇ ਰੁਕੇ ਤੇ ਵੀਡੀਓ ਸ਼ੂਟ ਕੀਤੀ ਤੇ 15 ਤੋਂ 20 ਮਿੰਟ ਰੁਕ ਕੇ ਆਪਾਂ ਸਾਰਾ ਹੀ ਇਹਦਾ ਨਜ਼ਾਰਾ ਵੇਖ ਕੇ ਤੇ ਫਿਰ ਆਪਾਂ ਆ ਗਏ ਜੀ ਮੇਨ ਨਦੀ ਦੇ ਵੱਲ, ਮਾਈਨਸ ਵੱਲ। ਤੇ ਸਾਰਾ ਹੀ ਵਿਊ ਬਹੁਤ ਸੋਹਣਾ ਸੀਗਾ ਉੱਪਰੋਂ ਤੇ ਬੜਾ ਹੀ ਵਧੀਆ ਨਜ਼ਾਰਾ ਵਾ, ਵੇਖਣ ਵਾਲਾ ਵਾ। ਤੇ ਜਦੋਂ ਵੀ ਕੋਈ ਇੱਥੇ ਆਵੇ ਤੇ ਜ਼ਰੂਰ ਇਸ ਮੇਨ ਟਾਵਰ ਨੂੰ ਜ਼ਰੂਰ ਹੀ ਵੇਖਣਾ ਚਾਹੀਦਾ ਵਾ। ਤੇ ਇੱਥੋਂ Frankfurt ਸਿਟੀ ਦਾ ਵਿਊ ਬਹੁਤ ਹੀ ਸੋਹਣਾ ਦਿਖਦਾ ਵਾ। ਆ ਵੇਖੋ ਸਾਰਾ ਸ਼ਹਿਰ, ਤੇ ਬਹੁਤ ਹੀ ਵੱਡਾ ਸ਼ਹਿਰ ਆ। ਇਸ ਟਾਵਰ ਤੇ ਆ ਕੇ ਜਦੋਂ ਆਪਾਂ ਇੱਥੇ ਪਹੁੰਚਦੇ ਹਾਂ, ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ Frankfurt ਸ਼ਹਿਰ, Frankfurt ਸਿਟੀ ਕਿੰਨੀ ਜ਼ਿਆਦਾ ਵੱਡੀ ਆ, ਬਹੁਤ ਲਾਰਜੈਸਟ ਆ। ਤੇ ਫਿਰ ਆਪਾਂ 15-20 ਮਿੰਟ ਇੱਥੇ ਰੁਕੇ ਤੇ ਫਿਰ ਆਪਾਂ ਆ ਗਏ ਜੀ ਮਾਈਨਸ ਨਦੀ ਵੱਲ। ਇੱਥੇ ਆਪਾਂ ਥੋੜ੍ਹਾ ਟਾਈਮ ਘੁੰਮੇ ਫਿਰੇ ਤੇ ਇਹ ਰੈਸਟੋਰੈਂਟ ਬਣੇ ਆ ਮਾਈਨਸ ਨਦੀ ਦੇ ਬਿਲਕੁਲ ਨਾਲ ਨਾਲ, ਜਿਹੜੇ ਟੂਰਿਸਟ ਆਉਂਦੇ ਆ, ਹੋਟਲਸ ਵੀ ਆ, ਰੈਸਟੋਰੈਂਟ ਵੀ ਆ, ਫਿਰ ਉੱਥੇ ਰੁਕਦੇ ਆ। ਤੇ ਜਿੱਦਾਂ ਡੇਲੀ ਸ਼ਾਮ ਨੂੰ ਮਾਈਨਸ ਨਦੀ 'ਤੇ ਇੱਦਾਂ ਜਾ ਕੇ ਵਾਕ ਕਰਦੇ ਆ ਜਾਂ ਆ ਕਰੂਜ਼ ਵਗੈਰਾ ਵਾ, ਇਹਨਾਂ 'ਤੇ ਆਪਣਾ ਇੰਜੋਇਮੈਂਟ ਕਰਦੇ ਆ। ਤੇ ਫਿਰ ਆਪਾਂ ਥੋੜ੍ਹਾ ਟਾਈਮ ਇੱਥੇ ਘੁੰਮੇ ਫਿਰੇ ਤੇ ਫਿਰ ਇੱਧਰ ਆਪਣੇ ਪੰਜਾਬੀ ਆਪਣਾ ਇੰਜੋਇਮੈਂਟ ਕਰਨ ਡਏ ਸੀ, ਭੰਗੜਾ ਚੱਲਣ ਦਿਆ ਸੀ ਤੇ ਫਿਰ ਆਪਾਂ ਭੰਗੜਾ ਵੇਖਿਆ ਇਹਨਾਂ ਦਾ ਤੇ ਫਿਰ ਆਪਾਂ ਘਰ ਨੂੰ ਚੱਲ ਪਏ। ਤੇ thank you so ਮੱਚ ਜੀ ਅੱਜ ਦਾ ਵਲੌਗ ਵੇਖਣ ਵਾਸਤੇ। ਇੱਦਾਂ ਹੀ ਬਣੇ ਰਹੋ ਮੇਰੇ ਚੈਨਲ 'ਤੇ ਤੇ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਤੇ ਹੋਰ ਵੀ ਜਿੱਦਾਂ ਆਪਾਂ ਜਰਮਨੀ ਦੀਆਂ ਜਾਂ Frankfurt ਸਿਟੀ ਦੀਆਂ ਥਾਵਾਂ ਨੂੰ ਐਕਸਪਲੋਰ ਕਰਾਂਗੇ। Thank.